ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਤੇ ਪੰਜਾਬ ਔਰ ਟ੍ਰੇਡ ਯੂਨੀਅਨ ਦਾ ਸਾਂਝਾ ਐਕਸ਼ਨ ਆ ਜੀ ਕਿਸਾਨ ਜਿਹੜਾ ਸੀ ਅੰਦੋਲਨ ਸੀ ਦਿੱਲੀ ਉਹਦੀ ਚੌਥੀ ਵਾਰ ਇਹ ਗੰਢ ਤੇ ਇਹ ਜਿਹੜਾ ਵਾ ਰੋਸ ਪ੍ਰਦਰਸ਼ਨ ਜਿਹੜਾ ਸਾਰੇ ਹਿੰਦੁਸਤਾਨ ਚ ਹੋ ਰਿਹਾ ਔਰ ਉਹਦੇ ਚ ਕਿਸਾਨਾਂ ਦੀਆਂ ਮੰਗਾਂ ਜਿਹੜਾ ਲਿਖਤੀ ਸਮਝੌਤਾ ਕਰਕੇ ਕੇਂਦਰ ਸਰਕਾਰ ਜਿਹੜੀ ਆ ਮੁਕਰ ਗਈ ਔਰ ਮਜ਼ਦੂਰਾਂ ਦੀਆਂ ਮੰਗਾਂ ਨੌਜਵਾਨਾਂ ਦੀਆਂ ਮੰਗਾਂ ਉਹ ਸਾਰੀਆਂ ਜਿਹੜੀਆਂ ਸਾਂਝੀਆਂ ਮੰਗਾਂ ਉਸ ਨੂੰ ਉਹਨਾਂ ਨੂੰ ਲੈ ਕੇ ਜਿਹੜਾ ਆ ਪਿਆਜ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਬੰਦੇ ਵਿੱਚ ਮੰਗ ਪੱਤਰ ਵੀ ਦਿੱਤਾ ਗਿਆ ਹਾਂਜੀ ਮੰਗ ਪੱਤਰ ਵੀ ਦਿੱਤਾ ਗਿਆ ਜੀ ਸਾਰੀਆਂ ਸਾਂਝੀਆਂ ਮੰਗਾਂ ਵਾਸਤੇ 10ਵਾਂ ਚੇਨਾਂ ਰਾਸ਼ਪਤੀ ਨਾਂ ਤੇ ਮੇਰਾ ਨਾਂ ਜੀ ਗਾਣਾ ਸਿਦਵੜ ਜੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸੰਯੁਕਤ ਮੋਰਚਾ ਔਰ ਟ੍ਰੇਡ ਯੂਨੀਅਨ ਤੇ ਮਜ਼ਦੂਰ ਯੂਨੀਅਨ ਦਾ ਇੱਕ ਸਾਂਝਾ ਪ੍ਰੋਗਰਾਮ ਸੀ ਜਿਹਦਾ ਦਿੱਲੀ ਸੰਘਾਸ ਚ ਚੌਥੀ ਵਰੇਗੰਡ ਜਿਹੜੀ ਆ ਉਹਨੂੰ ਲੈ ਕੇ ਸੀਗਾ ਕਿਉਂਕਿ ਜਦੋਂ ਦਿੱਲੀ ਧਰਨੇ ਤੋਂ ਆਏ ਆ ਤੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਪੈਂਡਿੰਗ ਪਈਆਂ ਜਿਹਨੀਆਂ ਭਾਰਤ ਸਰਕਾਰ ਮੰਨੀ ਸੀ ਕਿ ਅਸੀਂ ਇਹ ਜਲਦ ਤੋਂ ਜਲਦ ਹੱਲ ਕਰ ਦਾਂਗੇ ਤੋਂ ਅਜੇ ਵੀ ਜਿਹੜੀਆਂ ਉਹ ਮੰਗਾਂ ਅਜੇ ਨਹੀਂ ਮੰਨੀਆਂ ਗਈਆਂ ਤੇ ਉਹਦੇ ਨਾਲ ਨਾਲ ਜਿਹੜਾ ਅਸੀਂ ਐਤ ਕੀ ਝੋਨੇ ਦੇ ਵਿੱਚ ਬਹੁਤ ਕਿਸਾਨ ਖੱਜ਼ਲ ਹੋਇਆ ਉਹਨੂੰ ਲੈ ਕੇ ਕੁਝ ਫਾਰਮ ਭਰਿਆ ਉਡੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਸੰਯੁਕਤ ਮੋਰਚੇ ਵੱਲੋਂ ਬਣਾਇਆ ਗਿਆ ਉਹ ਪੇਸ਼ ਕੀਤਾ ਉਤੇ ਨਾਲ ਦੀ ਨਾਲ ਉਹ ਝੋਨੇ ਦੀ ਜਿਹੜੀ ਆ ਕੱਟ ਲੱਗਾ ਦੇਣਾ ਜ਼ਿੰਮੇਦਾਰਾਂ ਨੂੰ ਉਹਦੇ ਪ੍ਰਤੀ ਵਿਸ਼ਕਾਇਤ ਅੱਛਾ ਇੱਕ ਸਵਾਲ ਹੈ ਕਿ ਡਿਲੇਵਲ ਸਾਹਿਬ ਜਿਹੜਾ ਜਿਹੜਾ ਉਹ ਕਰ ਦਿੱਤਾ ਗਿਆ ਰਾਤ ਨੂੰ ਤੇ ਉਹਦੇ ਬਾਰੇ ਕੀ ਕਹੋਗੇ ਦੇਖੋ ਜੀ ਇਹ ਤਾਂ ਸਿੱਧਾ ਹੀ ਡਾਕਾ ਆ ਜੇ ਤੁਸੀਂ 1 ਸਾਲ ਦੇ ਲਗਭਗ ਉਹਨਾਂ ਨੂੰ ਹੋ ਗਿਆ ਸਾਲ ਹੋ ਜਾਣਾ ਹੋਰ ਦੂਸਰੇ ਮਹੀਨੇ ਔਰ ਉਹਨਾਂ ਨੇ ਸ਼ਾਂਤਮਈ ਬੈਠਿਆ ਕੋਈ ਮੰਗ ਨਹੀਂ ਮੰਨੀ ਗਈ ਹੁਣ ਜਦੋਂ ਉਹਨਾਂ ਆਪਣੇ ਮੰਗਾ ਮਨਾਉਣ ਲਈ ਅਗਲਾ ਇਲੈਕਸ਼ਨ ਉਲੀਕਿਆ ਸਖਤ ਇਲੈਕਸ਼ਨ ਮੰਨਬਰਤ ਦੇ ਬੈਠਣ ਦਾ ਤੇ ਉਹਨੂੰ ਜ਼ਬਰੀ ਉਹਨਾਂ ਨੂੰ ਚੁੱਕ ਲਿਆ ਗਿਆ ਤੇ ਭਾਰਤ ਸਰਕਾਰ ਦਾ ਜਿਹੜਾ ਉਹਨਾਂ ਤੇ ਇਸ ਤਰ੍ਹਾਂ ਦਾ ਰਵਈਆ ਉਹ ਠੀਕ ਨਹੀਂ ਆ ਅਸੀਂ ਸੰਯੁਕਤ ਮੋਰਚੇ ਵੱਲੋਂ ਕਪੂਰਸਲਾ ਵੱਲੋਂ ਇਸ ਚੀਜ਼ ਦੀ ਅਨਖੇਦੀ ਕਰਦੇ ਹਾਂ ਔਰ ਉਹਨਾਂ ਕਿਸਾਨ ਯੂਨੀਅਨ ਦੇ ਬਿਲਕੁਲ ਅਸੀਂ ਨਾਲ ਆ ਅਗਲਾ ਪ੍ਰੋਗਰਾਮ ਜਿੱਦਾਂ ਦਾ ਵੀ ਉਹਨਾਂ ਦਾ ਹੋਊਗਾ ਅਸੀਂ ਉਹ ਪ੍ਰੋਗਰਾਮ ਦੇ ਮਗਰ ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਅੱਜ ਸੰਯੁਕਤ ਕਿਸਾਨ ਮੋਰਚਾ ਤੇ ਫੀਲਡ ਯੂਨੀਅਨ ਵੱਲੋਂ ਜਿਹੜੇ ਕਿਸਾਨ ਕੋਲ ਦੀ ਚੌਥੀ ਬਰੇ ਗਣ ਦੇ ਉੱਤੇ ਜਿਹੜੀਆਂ ਮੰਗਾਂ ਬਹੁਤ ਸਾਰੀਆਂ ਸਾਡੀਆਂ ਪੈਂਡ ਕਰਿਆ ਗਿਆ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਵਿਦਿਆਰਥੀਆਂ ਦੀਆਂ ਸਾਰੀਆਂ ਸਮੂਹੀਆਂ ਸਮਾਜੀਆਂ ਮੰਗਾਂ ਲਈ ਬਹੁਤ ਸਾਰੀਆਂ ਰਹਿ ਗਈਆਂ ਤੇ ਇਸ ਬੁੱਧੀ ਸਰਕਾਰ ਨੇ ਜਿਹੜਾ ਹੋਰ ਘਵਾੜਾ ਵਿੱਡਿਆ ਹੋਇਆ ਤਰ੍ਹਾਂ ਤਰ੍ਹਾਂ ਦੇ ਢੰਗ ਨਾਲ ਉਹ ਜਿਹੜੇ ਅਸੀਂ ਕਾਨੂੰਨ ਵਾਪਸ ਕਰਾਏ ਆਂ ਅੰਟੀਟੇ ਦੇ ਢੰਗ ਨਾਲ ਫੇਰ ਲਾਗੂ ਕੀਤੇ ਜਾ ਰਿਹਾ ਲੋਕਾਂ ਕੋਲ ਜ਼ਮੀਨਾਂ ਖੋਈਆਂ ਜਾ ਰਹੀਆਂ ਵੱਡੇ ਵੱਡੇ ਫਲਾਈਓਵਰ ਬਣਾ ਰਹੇ ਆ ਕਿੰਨੇ ਦਿਨ ਪਤਲਾ ਦੇਣ ਵਾਲੀ ਜ਼ਮੀਨ ਲੈ ਲਈ ਆ ਪੰਜਾਬ ਨੂੰ ਜਿਹੜਾ ਪਾਣੀ ਦੇ ਡੁੱਬੋਣ ਦਾ ਸਮਿਆਣਾ ਬਣਾਇਆ ਜਾ ਰਿਹਾ ਉਹ ਸਾਰਿਆਂ ਦੇ ਖਿਲਾਫ ਅੱਜ ਕਿ ਕਰ ਰਹੇ ਆਂ ਤੇ ਡੱਲੇਵਾਲ ਨੂੰ ਜਿਹੜਾ ਕੀਤਾ ਉਹ ਮਾੜੀ ਗੱਲ ਆ ਕਿ ਹਰ ਇੱਕ ਨੂੰ ਆਪਣਾ ਪੋਸਟ ਪ੍ਰਕਰਣ ਕਰਨ ਦਾ ਅਧਿਕਾਰ ਆ ਆਪਣਾ ਪ੍ਰੋਗਰਾਮ ਕਰਨ ਦਾ ਅਧਿਕਾਰ ਆ ਉਹ ਤੁਹਾਨੂੰ ਕਿਸਾਨ ਮੋਰਚਾ ਦੀ ਨਿਖੇਧੀ ਕਰਦਾ ਤੇ ਉਸ ਨੇ ਜਿਹੜਾ ਅੱਜ ਮਰਨwarte ਤੇ ਬਹਿਣਾ ਸੀਗਾ ਤੇ ਜੇਕਰ ਉਹਨੂੰ ਚੁੱਕ ਲਿਆ ਗਿਆ ਤੇ ਮਾੜੀ ਗੱਲ ਕੀਤੀ ਆ ਸੰਯੁਕਤ ਕਿਸਾਨ ਮੋਰਚਾ ਉਹਦੀ ਡਟ ਕੇ ਨਿਖੇਧੀ ਕਰਦਾ ਅੰਗਰੇਜ਼ ਸਮੇਂ 'ਚ ਜੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਜਿਹਦਾ ਦਾ ਪ੍ਰੋਗਰਾਮ ਕਿਸ ਸੰਯੁਕਤ ਕਿਸਾਨ ਮੋਰਚਾ ਦੇਵੇਗਾ ਮਜ਼ਦੂਰ ਦੇ ਚਬਲੀਆਂ ਦੇਣਗੀਆਂ ਕਿਉਂਕਿ ਅਸੁਰੇ ਜਿਹੜੀ ਲੋਕਾਂ ਦੀ ਨਿਗਾਹ ਲੋਕਾਂ ਦਾ ਧਿਆਨ ਸੰਯੁਕਤ ਕਿਸਾਨ ਮੋਰਚਾ ਤੇ ਸਮੂਥੀਆਂ ਟ੍ਰੇਡ ਯੂਨੀਅਨ ਤੇ ਬੈਠਾ ਕਿ ਵੱਢੀ ਲਕਾਈ ਜਿਹੜੀ ਆ ਉਹਦੇ ਖਿਲਾਫ ਜਾ ਰਿਹਾ ਕਾਰਪੋਰੇਟ ਕਾਰਖਾਨਿਆਂ ਦੇ ਹੱਥੇ ਜਾ ਰਿਹਾ ਇਹ ਜਿਹੜਾ ਮੋਦੀ ਤੇ ਸ਼ਾਦੀ ਸਰਕਾਰ ਆ ਉਹ ਲਗਭਗ ਅਬਾਨੀਆਂ ਗਾਨੀਆਂ ਦੀਆਂ ਤਕੜੇ ਲੋਕਾਂ ਦੀ ਸਰਕਾਰ ਆ ਉਹਨਾਂ ਦੇ ਮੁਤਾਬਕ ਹੀ ਚੱਲ ਰਿਹਾ ਉਹਦੇ ਤਾਂ ਸਾਰੇ ਕਾਰੋਬਾਰ ਕਰ ਰਹੇ ਆ ਇਸ ਕਰਕੇ ਸਾਡੀਆਂ ਬਹੁਤ ਸਾਰੀਆਂ ਜਿਹੜੀ ਸ਼ਿਕਾਇਤਾਂ ਨ ਮੰਗਾ ਮਨਾਈਆਂ ਉਹਦਾ ਬੇਚਾ ਗੋਲ ਕੀਤਾ ਜਾ ਰਿਹਾ ਤੇ ਅਸੀਂ ਵੀ ਉਦੇ ਵੱਡੇ ਪੱਦਰ ਤੇ ਸਾਰੀ ਲਕਾਈ ਨੂੰ ਨਾਲ ਲੈ ਕੇ ਉਹਦਾ ਮੁਕਾਬਲਾ ਡਟ ਕੇ ਕਰਨੇ ਤਿਆਰਾਂ ਤੇ ਕਰਾਂਗੇ ਔਰ ਡਟ ਕੇ ਉਹਦਾ ਉਹਦੇ ਖਿਲਾਫ ਚੱਲਾਂਗੇ ਧੰਨਵਾਦ